ਫਗਵਾੜਾ ਦੇ ਵਾਰਡ ਨੰਬਰ ਦਸ ਤੋਂ ਆਜ਼ਾਦ ਉਮੀਦਵਾਰ ਮਨਪ੍ਰੀਤ ਸਿੰਘ ਵੱਲੋਂ ਆਪਣੇ ਸਮਰਥਕਾਂ ਨਾਲ ਮਿਲ ਕੇ ਘਰ ਘਰ ਜਾ ਕੇ ਚੋਣ ਪ੍ਰਚਾਰ ਕਰਦਿਆਂ ਵੋਟਰਾਂ ਨਾਲ ਰਾਬਤਾ ਕਾਇਮ ਕੀਤਾ ਗਿਆ। ਇਸ ਦੌਰਾਨ ਮਨਪ੍ਰੀਤ ਸਿੰਘ ਨੇ ਜਿੱਥੇ ਸਮੂਹ ਵੋਟਰਾਂ ਨੂੰ ਵਾਰਡ ਦੇ ਵਿਕਾਸ ਦੇ ਮੁੱਦੇ ਤੇ ਵੋਟਾਂ ਪਾਉਣ ਦੀ ਅਪੀਲ ਕੀਤੀ, ਉੱਥੇ ਹੀ ਉਨ੍ਹਾਂ ਕਿਹਾ ਕਿ ਉਹ ਆਪਣੇ ਪਿਤਾ ਦੇ ਨਕਸ਼ੇ ਕਦਮਾਂ ਤੇ ਚੱਲ ਕੇ ਵਾਰਡ ਵਾਸੀਆਂ ਦੀ ਪਿਛਲੇ ਕਾਫੀ ਸਮੇਂ ਤੋਂ ਸੇਵਾ ਕਰਦੇ ਆ ਰਹੇ ਨੇ। ਉਨ੍ਹਾਂ ਸਮੂਹ ਵਾਰਡ ਵਾਸੀਆਂ ਨੂੰ ਅਪੀਲ ਕੀਤੀ ਕਿ ਮਿਤੀ ਇੱਕੀ ਦਸੰਬਰ ਨੂੰ ਉਨ੍ਹਾਂ ਦੇ ਚੋਣ ਨਿਸ਼ਾਨ ਟਰੈਕਟਰ ਵਾਲਾ ਬਟਨ ਦਬਾ ਕੇ ਕਾਮਯਾਬ ਬਣਾਉਣ, ਤਾਂ ਜੋ ਵਾਰਡ ਦਾ ਚਹੁਪੱਖੀ ਵਿਕਾਸ ਕਰਵਾਇਆ ਜਾ ਸਕੇ।
ਜਜ਼ਬਾ ਦੇਖੋ ਜੀ, ਸਾਡੇ ਫਾਦਰ ਸਾਹਿਬ ਨੂੰ ਵੀ ਲੋਕਾਂ ਦੀ ਸੇਵਾ ਕਰਨ ਦਾ ਬਹੁਤ ਜਜ਼ਬਾ ਸੀ। ਅਸੀਂ ਵੀ ਆਪਣੇ ਮਨ ਵਿੱਚ ਜਜ਼ਬਾ ਲੈ ਕੇ ਚੱਲੇ ਹਾਂ ਕਿ ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕਰ ਸਕੀਏ। ਵਾਰਡ ਦੀਆਂ ਜਿੰਨੀਆਂ ਮੁਸ਼ਕਲਾਂ ਆ, ਸੀਵਰੇਜ, ਪਾਣੀ, ਲਾਈਟਾਂ, ਸੜਕਾਂ, ਵੱਧ ਤੋਂ ਵੱਧ ਉਹਨਾਂ ਦਾ ਕੰਮ ਕਰ ਸਕੀਏ। ਸਹੀ ਢੰਗ ਦੇ ਨਾਲ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦਿੱਤੀਆਂ ਜਾਣ। ਆਪਾਂ ਕਈ ਟਾਈਮ ਤੋਂ ਦੇਖਦੇ ਪਏ ਹਾਂ, ਵਾਰਡਾਂ ਦੇ ਕੰਮ ਇੱਦਾਂ ਰੁਕੇ ਹੋਏ ਆ। ਉੱਥੇ ਜਿੰਨੀਆਂ ਮਰਜ਼ੀ ਪੋਲੀਟੀਕਲ ਪਾਰਟੀ ਆਉਣ, ਜਿਹੜੇ ਮਰਜ਼ੀ ਆ ਜਾਣ, ਕੋਈ ਕੰਮ ਨਹੀਂ ਕਰਾ ਰਹੇ ਹੈਗੇ। ਆਉਂਦੇ ਆ, ਆਪਣਾ ਮਹੀਨਾ ਕੁ ਰੌਲਾ ਪਾਉਂਦੇ ਆ, ਮਹੀਨਾ ਕੁ ਰੌਲਾ ਪਾ ਕੇ ਚਲ ਜਾਂਦੇ ਆ। ਫਿਰ ਆਹ ਜਿਹੜੇ ਲੋਕਾਂ ਦੇ ਕੋਲ ਹੁਣ ਆਉਂਦੇ ਆ ਨਾ, ਇਹਨਾਂ ਨੇ ਮੁੜ ਕੇ ਨਹੀਂ ਆਉਣਾ ਕਦੇ ਵੀ। ਇਹਨਾਂ ਨੇ ਆਪਣੇ ਕੁਰਸੀਆਂ 'ਤੇ ਜਾ ਕੇ ਬਹਿ ਜਾਣਾ ਆ। ਬਾਅਦ 'ਚ ਲੋਕਾਂ ਨੂੰ ਇਹਨਾਂ ਕੋਲ ਬਾਰ-ਬਾਰ ਜਾਣਾ ਪੈਣਾ ਆ ਕਿ ਮਹਾਰਾਜ ਹਾਂਜੀ ਸਾਡੇ ਕੰਮ ਕਰਾ ਦਿਓ। ਇਹ ਸਾਰਾ ਜੋ ਮਹੀਨਾ ਕੀ ਬਸ ਕੰਮ ਆ। ਸਾਨੂੰ ਸ਼ੌਂਕ ਆ ਕੰਮ ਕਰਨ ਦਾ, ਲੋਕਾਂ ਦੀ ਸੇਵਾ ਕਰਨ ਦਾ ਸ਼ੌਂਕ ਆ। ਬਸ ਇਹੀ ਜਜ਼ਬਾ ਲੈ ਕੇ ਨਿਕਲੇ ਆ ਕਿ ਵੋਟੀ ਵੱਧ ਤੋਂ ਵੱਧ ਲੋਕੀ ਸਾਨੂੰ ਵ- ਭਾਰੀ ਤੋਂ ਭਾਰੀ ਵੋਟਾਂ ਪਾ ਕੇ ਜਿਤਾਉਣ, ਤਾਂ ਜੋ ਅਸੀਂ ਲੋਕਾਂ ਦੀ ਸੇਵਾ ਕਰ ਸਕੀਏ।
ਉਧਰ ਮਨਪ੍ਰੀਤ ਸਿੰਘ ਦੇ ਹੱਕ ਵਿੱਚ ਆਏ ਸਰਦਾਰ ਜਤਿੰਦਰਪਾਲ ਸਿੰਘ ਪਲਾਹੀ ਨੇ ਕਿਹਾ ਕਿ ਮਨਪ੍ਰੀਤ ਸਿੰਘ ਇੱਕ ਮਿਹਨਤੀ ਵਰਕਰ ਨੇ ਤੇ ਉਸਨੇ ਬਿਨਾਂ ਕੌਂਸਲਰ ਹੁੰਦਿਆਂ ਵਾਰਡ ਦੇ ਕਾਫੀ ਕੰਮ ਕਰਵਾਏ ਨੇ। ਉਨ੍ਹਾਂ ਵਿਸ਼ਵਾਸ ਦਿਵਾਇਆ ਕਿ ਉਨ੍ਹਾਂ ਦੀ ਇਸ ਮਿਹਨਤ ਨੂੰ ਦੇਖਦਿਆਂ ਹੀ ਉਨ੍ਹਾਂ ਦੀ ਜਿੱਤ ਯਕੀਨੀ ਹੈ। ਇਸ ਦੌਰਾਨ ਵੱਡੀ ਗਿਣਤੀ ਵਿੱਚ ਵਾਰਡ ਵਾਸੀ ਮੌਜੂਦ ਸਨ।
ਵਾਰਡ ਨੰਬਰ ਦਸ ਤੋਂ ਸਰ ਮਨਪ੍ਰੀਤ ਸਿੰਘ ਜੀ ਦੀ ਚੋਣ ਮੁਹਿੰਮ ਜਿਹੜੀ ਆ ਉਹ ਲਗਾਤਾਰ ਜਿਹੜੀ ਭਖਦੀ ਜਾ ਰਹੀ ਹੈ ਔਰ ਲੋਕਾਂ ਦਾ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਹੈ, ਕਿਉਂਕਿ ਲੋਕ ਪੋਲੀਟੀਕਲ ਪਾਰਟੀਆਂ ਤੋਂ ਅੱਕ ਚੁੱਕੇ ਨੇ, ਥੱਕ ਚੁੱਕੇ ਨੇ ਔਰ ਇਸ ਵਾਰਡ ਦੇ ਵਿੱਚ ਇਹਨੇ ਕੀਰਤੀ ਨਗਰ ਦੇ ਵਿੱਚ ਮਨਪ੍ਰੀਤ ਸਿੰਘ ਨੇ ਬੜਾ ਕੰਮ ਕਰਾਇਆ ਔਰ ਲੋਕਾਂ ਦੇ ਨਾਲ ਹਮੇਸ਼ਾ ਰਲ ਮਿਲ ਕੇ ਰਹਿੰਦੇ ਨੇ। ਔਰ ਅੱਜ ਵੀ ਅਸੀਂ ਇੱਥੇ ਅ, ਇੱਕ, ਅ, ਸਿਟੀ ਹਾਰਟ ਦੇ ਮਗਰਲੇ ਪਾਸੇ ਡੋਰ ਟੂ ਡੋਰ ਕਰ ਰਹੇ ਹਾਂ। ਬਹੁਤ ਹੀ ਅੱਛਾ ਰਿਸਪੌਂਸ ਮਿਲ ਰਿਹਾ ਹੈ। ਪਰਮ ਪਿਤਾ ਪ੍ਰਮਾਤਮਾ ਕਿਰਪਾ ਕਰੇ, ਇਹ ਵੱਧ ਤੋਂ ਵੱਧ ਵੋਟਾਂ ਨਾਲ ਕਾਮਯਾਬ ਹੋਣਗੇ, ਮੈਨੂੰ ਇਹ ਪੂਰਨ ਆਸ ਹੈ ਔਰ ਲੋਕਾਂ ਦੇ ਸਹਿਯੋਗ ਦੀ ਵੀ ਪੂਰਨ ਆਸ।
ਫਗਵਾੜਾ ਦੇ ਵਾਰਡ ਨੰਬਰ ਦਸ ਤੋਂ ਆਜ਼ਾਦ ਉਮੀਦਵਾਰ ਮਨਪ੍ਰੀਤ ਸਿੰਘ ਵੱਲੋਂ ਆਪਣੇ ਸਮਰਥਕਾਂ ਨਾਲ ਮਿਲ ਕੇ ਘਰ ਘਰ ਜਾ ਕੇ ਚੋਣ ਪ੍ਰਚਾਰ ਕਰਦਿਆਂ ਵੋਟਰਾਂ ਨਾਲ ਰਾਬਤਾ ਕਾਇਮ ਕੀਤਾ ਗਿਆ। ਇਸ ਦੌਰਾਨ ਮਨਪ੍ਰੀਤ ਸਿੰਘ ਨੇ ਜਿੱਥੇ ਸਮੂਹ ਵੋਟਰਾਂ ਨੂੰ ਵਾਰਡ ਦੇ ਵਿਕਾਸ ਦੇ ਮੁੱਦੇ ਤੇ ਵੋਟਾਂ ਪਾਉਣ ਦੀ ਅਪੀਲ ਕੀਤੀ, ਉੱਥੇ ਹੀ ਉਨ੍ਹਾਂ ਕਿਹਾ ਕਿ ਉਹ ਆਪਣੇ ਪਿਤਾ ਦੇ ਨਕਸ਼ੇ ਕਦਮਾਂ ਤੇ ਚੱਲ ਕੇ ਵਾਰਡ ਵਾਸੀਆਂ ਦੀ ਪਿਛਲੇ ਕਾਫੀ ਸਮੇਂ ਤੋਂ ਸੇਵਾ ਕਰਦੇ ਆ ਰਹੇ ਨੇ। ਉਨ੍ਹਾਂ ਸਮੂਹ ਵਾਰਡ ਵਾਸੀਆਂ ਨੂੰ ਅਪੀਲ ਕੀਤੀ ਕਿ ਮਿਤੀ ਇੱਕੀ ਦਸੰਬਰ ਨੂੰ ਉਨ੍ਹਾਂ ਦੇ ਚੋਣ ਨਿਸ਼ਾਨ ਟਰੈਕਟਰ ਵਾਲਾ ਬਟਨ ਦਬਾ ਕੇ ਕਾਮਯਾਬ ਬਣਾਉਣ, ਤਾਂ ਜੋ ਵਾਰਡ ਦਾ ਚਹੁਪੱਖੀ ਵਿਕਾਸ ਕਰਵਾਇਆ ਜਾ ਸਕੇ। ਉਧਰ ਮਨਪ੍ਰੀਤ ਸਿੰਘ ਦੇ ਹੱਕ ਵਿੱਚ ਆਏ ਸਰਦਾਰ ਜਤਿੰਦਰਪਾਲ ਸਿੰਘ ਪਲਾਹੀ ਨੇ ਕਿਹਾ ਕਿ ਮਨਪ੍ਰੀਤ ਸਿੰਘ ਇੱਕ ਮਿਹਨਤੀ ਵਰਕਰ ਨੇ ਤੇ ਉਸਨੇ ਬਿਨਾਂ ਕੌਂਸਲਰ ਹੁੰਦਿਆਂ ਵਾਰਡ ਦੇ ਕਾਫੀ ਕੰਮ ਕਰਵਾਏ ਨੇ। ਉਨ੍ਹਾਂ ਵਿਸ਼ਵਾਸ ਦਿਵਾਇਆ ਕਿ ਉਨ੍ਹਾਂ ਦੀ ਇਸ ਮਿਹਨਤ ਨੂੰ ਦੇਖਦਿਆਂ ਹੀ ਉਨ੍ਹਾਂ ਦੀ ਜਿੱਤ ਯਕੀਨੀ ਹੈ। ਇਸ ਦੌਰਾਨ ਵੱਡੀ ਗਿਣਤੀ ਵਿੱਚ ਵਾਰਡ ਵਾਸੀ ਮੌਜੂਦ ਸਨ।